ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਵਾਲੇਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਹਾਂ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ।
ਕਲਾ ਵਿੱਚ ਰੱਖੇ।
ਕਲਾ ਵਿੱਚ ਰੱਖੇ।
ਤੇ ਅੱਜ ਅਸੀਂ ਤੁਹਾਡੇ ਵਾਸਤੇ ਜਿਹੜੀ ਵੀਡੀਓ ਲੈ ਕੇ ਆਏ ਆ ਲੈ ਕੇ ਆਏ ਜੀ ਤਰਲੋਕ ਸਿੰਘ ਚੁੱਘ ਦੇ ਫਿਰ ਚੁਟਕਲੇ, ਤੇ ਬਹੁਤ ਵਧੀਆ ਇਹਨਾਂ ਦੇ ਚੁਟਕਲੇ ਹੁੰਦੇ ਨੇ, ਮਜ਼ਾ ਆਉਂਦਾ।
ਚੁਟਕਲੇ।
ਬੇਸਿਕਲੀ ਵੇਖਿਆ ਜਾਏ ਤੇ ਜਾਂ ਤੁਸੀਂ ਫੈਮਿਲੀ 'ਚ ਬੈਠ ਕੇ ਉਹਨਾਂ ਦੇ ਚੁਟਕਲੇ ਸੁਣ ਸਕਦੇ ਹੋ ਤੇ ਵਧੀਆ ਲੱਗਦੇ ਨੇ, ਜਿਵੇਂ ਕਿ ਉਹਨਾਂ ਦੀ ਏਜ ਹੈ ਤੇ ਉਹਨਾਂ ਦੇ ਮੂੰਹ ਤੇ ਜਿਹੜੀਆਂ ਗੱਲਾਂ ਨੇ ਬਹੁਤ ਫੱਬਦੀਆਂ ਨੇ।
ਹਾਂਜੀ, ਸੁਣ ਸਕਦੇ ਹੋ। ਬਹੁਤ ਫੱਬਦੀਆਂ ਵਾਕਈ।
ਹਾਂ, ਤੇ
ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਕਰ ਲਓ ਪ੍ਰੈਸ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਐਂਡ ਸ਼ੇਅਰ ਕਰੋ ਆਪਣੇ ਫਰੈਂਡ ਐਂਡ ਫੈਮਿਲੀ ਮੈਂਬਰ ਦੇ ਨਾਲ। ਤੇ ਆਓ ਜੀ ਵੇਖ ਲੈਂਦੇ ਹਾਂ।
ਆਓ ਜੀ ਵੇਖਦੇ ਹਾਂ।
ਚਲੋ ਜੀ, ਵੇਖਦੇ ਹਾਂ ਜੀ, ਸ਼ੁਰੂ ਕਰਨ।
ਲੋ ਬਈ ਸਾਥੀਓ, ਪਿਛਲੇ ਸਾਲ ਆਪਣਾ ਲਾਫਟਰ ਮਿਸ਼ਨ ਬੜਾ ਕਾਮਯਾਬ ਰਿਹਾ ਤੇ ਇਸ ਸਾਲ ਵੀ ਆਪਾਂ ਉਹੀਓ ਰੈਜ਼ੋਲੂਸ਼ਨ ਕਰਨਾ ਹੈ। ਨਵੇਂ ਸਾਲ ਦਾ ਰੈਜ਼ੋਲੂਸ਼ਨ ਹੈ ਜੀ, ਹੱਸਦੇ ਰਹਿਣਾ ਹੈ ਤੇ ਹਸਾਉਂਦੇ ਰਹਿਣਾ ਹੈ। ਤੇ ਇਸ ਰੈਜ਼ੋਲੂਸ਼ਨ ਨੂੰ ਕਾਮਯਾਬ ਕਰਨ ਵਾਸਤੇ ਆਪਣੇ ਆਪ ਦਾ ਜ਼ੋਰਦਾਰ ਤਾਲੀਆਂ ਨਾਲ ਸਵਾਗਤ ਕਰੋ।
ਇਹ ਵਧੀਆ ਲੱਗਦਾ ਨੇ, ਕਹਿੰਦੇ ਆਪਣੇ ਆਪ ਦਾ ਜ਼ੋਰਦਾਰ ਤਾਲੀਆਂ ਨਾਲ ਸਵਾਗਤ।
ਬਈ ਸਾਥੀਓ, ਬੜੀ ਠੰਡ ਪੈ ਰਹੀ ਜੀ, ਹਰ ਜਗ੍ਹਾ ਖਬਰਾਂ ਆ ਰਹੀਆਂ, ਬੜੀ ਠੰਡ ਪੈ ਰਹੀ ਹੈ। ਠੰਡ ਤੋਂ ਬਚ ਬਚ ਕੇ ਰਹਿਣਾ ਹੈ। ਔਰ ਮੇਰੇ ਕੋਲ ਨਾ ਠੰਡ ਤੋਂ ਬਚਣ ਦਾ ਇੱਕ ਬੜਾ ਵਧੀਆ ਨੁਸਖਾ ਹੈਗਾ ਜੀ।
ਦੱਸ ਦੋ ਬਈ, ਅੱਗੇ ਬੱਚੇ ਬਿਮਾਰ ਹੋਏ ਨੇ।
ਦੇਖੋ ਬਈ, ਆਪਾਂ ਪੰਜਾਬੀਆਂ ਦੇ ਘਰ ਵਿੱਚ ਜਵੈਣ ਹੁੰਦੀ ਹੈ, ਹਰ ਘਰ ਵਿੱਚ ਹੁੰਦੀ ਹੈ, ਔਰ ਹਰ ਘਰ ਵਿੱਚ ਅਦਰਕ ਹੁੰਦੀ ਹੈ, ਹਰ ਘਰ ਵਿੱਚ ਲੌਂਗ ਹੁੰਦਾ ਹੈ ਤੇ ਹਰ ਘਰ ਵਿੱਚ ਸ਼ਹਿਦ ਹੁੰਦੀ ਹੈ।
ਹਾਂ, ਹੁੰਦੀ ਹੈ। ਹੂੰ ਹੂੰ ਹਾਂ,
ਲੋ ਜੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿੱਥੇ ਪਈਆਂ ਨੇ ਪਈਆਂ ਨੇ ਉੱਥੇ ਹੀ ਰਹਿਣ ਦਿਓ, ਬਸ ਤੁਸੀਂ ਰਜਾਈ ਵਿੱਚੋਂ ਨਹੀਂ ਨਿਕਲਣਾ।
ਅੱਛਾ, ਮੈਨੂੰ ਲੱਗਾ ਕਿ ਵਧੀਆ ਜਿਹਾ ਨੁਸਖਾ ਦੱਸਣ ਲੱਗੇ ਆ।
ਲੋ ਬਈ, ਠੰਡ ਤੋਂ ਬਚਣ ਦਾ ਹੁਣ ਨੁਸਖਾ ਨੰਬਰ ਦੋ ਸੁਣ ਲਓ। ਬੜੀ ਠੰਡ ਪੈ ਰਹੀ ਹੈ, ਬਚ ਬਚ ਕੇ ਰਹਿਣਾ ਹੈ। ਤੇ ਉਹ ਨੁਸਖਾ ਦੂਜਾ ਹੈਗਾ ਜੀ, ਆਪਣੀ ਪਤਨੀ ਦੇ ਨਾਲ ਨਾ ਗੱਲਬਾਤ ਕਰਦੇ ਰਹਿਣਾ ਚਾਹੀਦਾ ਹੈ, ਪਤਨੀ ਨਾਲ ਬਹਿਸ ਕਰਦੇ ਰਹਿਣਾ ਚਾਹੀਦਾ ਹੈ। ਉਹ ਗੱਲਾਂ ਗੱਲਾਂ ਵਿੱਚ ਕੋਈ ਇਹੋ ਜਿਹੀ ਗੱਲ ਜ਼ਰੂਰ ਕਹੇਗੀ ਜਿਹਦੇ ਨਾਲ ਤੁਹਾਡੇ ਤਨ ਬਦਨ ਵਿੱਚ ਅੱਗ ਲੱਗ ਜਾਏਗੀ ਤੇ ਤੁਸੀਂ ਠੰਡ ਤੋਂ ਬਚੇ ਰਹੋ।
ਤੇ ਤੁਹਾਨੂੰ ਆਪੇ ਠੰਡ ਨਹੀਂ ਲੱਗਣੀ।
ਲੋ ਬਈ ਦੋਸਤੋ, ਬੜੀ ਠੰਡ ਪੈ ਰਹੀ ਜੇ, ਬਚ ਬਚ ਕੇ ਰਹਿਣਾ। ਠੰਡ ਪੈਂਦੀ ਹੈ ਨਾ ਤੇ ਫਿਰ ਨਿੱਛਾਂ ਆਉਂਦੀਆਂ ਨੇ। ਉਹ ਜਦੋਂ ਨਿੱਛਾਂ ਆਉਂਦੀਆਂ ਨੇ ਤੇ ਫਿਰ ਕੋਈ ਨਾ ਕੋਈ ਕਹਿ ਦਿੰਦਾ ਜੀ ਤੁਸੀਂ ਜੀ ਟੈਸਟ ਕਰਾਓ, ਕਿਤੇ ਤੁਹਾਨੂੰ ਕਰੋਨਾ ਤਾਂ ਨਹੀਂ ਹੈਗਾ। ਬਚ ਬਚ ਕੇ ਰਹਿਣਾ। ਇਹ ਜੀ ਨਿੱਛਾਂ ਤੋਂ ਮੈਨੂੰ ਯਾਦ ਆਇਆ ਕਿ ਇੱਕ ਬੱਸ ਵਿੱਚ ਨਾ ਦੋ ਆਦਮੀ ਜਾ ਰਹੇ ਸੀ, ਸਫ਼ਰ ਕਰ ਰਹੇ ਸੀ, ਤੇ ਇੱਕ ਆਦਮੀ ਨੂੰ ਨਾ ਨਿੱਛ ਆਂਦੀ ਸੀ। ਜਦੋਂ ਨਿੱਛ ਆਵੇ ਤੇ ਉਹ ਨਿੱਛ ਮਾਰੇ ਨਾ, ਹੁਣ ਜਦੋਂ ਨਿੱਛ ਮਾਰਦੇ ਨਹੀਂ, ਫਿਰ ਮੂੰਹ ਥੋੜਾ ਜਿਹਾ ਨਾ ਟੇਢਾ ਜਿਹਾ ਹੋ ਜਾਂਦਾ। ਫਿਰ ਨਿੱਛ ਆਈ, ਫਿਰ ਨਹੀਂ ਉਹਨੇ ਕੰਟਰੋਲ ਕੀਤਾ। ਦੋ ਤਿੰਨ ਵਾਰੀ ਜਦੋਂ ਇੰਜ ਹੋਇਆ ਤੇ ਨਾਲ ਦਾ ਬੰਦਾ ਕਹਿਣ ਲੱਗਿਆ ਕਿ ਤੈਨੂੰ ਨਿੱਛ ਆਈ ਹੈ, ਤੂੰ ਨਿੱਛ ਮਾਰ ਲੈ। ਉਹ ਕਹਿੰਦਾ ਨਹੀਂ ਨਹੀਂ, ਇਸ ਤਰ੍ਹਾਂ ਹੈ ਕਿ ਮੇਰੀ ਪਤਨੀ ਨੇ ਮੈਨੂੰ ਕਿਹਾ ਕਿ ਜਦੋਂ ਤੁਹਾਨੂੰ ਨਿੱਛ ਆਏ ਨਾ, ਇਹਦਾ ਮਤਲਬ ਇਹ ਹੈ ਕਿ ਮੈਂ ਤੁਹਾਨੂੰ ਯਾਦ ਕਰ ਰਹੀ ਹਾਂ ਤੇ ਤੁਸੀਂ ਮੇਰੇ ਕੋਲ ਆ ਜਾਓ। ਤਾਂ ਉਹ ਦੂਜਾ ਬੰਦਾ ਕਹਿਣ ਲੱਗਿਆ ਇਹ ਤਾਂ ਬੜੀ ਅੱਛੀ ਗੱਲ ਹੈ, ਤੁਹਾਨੂੰ ਪਤਨੀ ਨਾਲ ਬੜਾ ਪਿਆਰ ਹੈ, ਪਤਨੀ ਤੁਹਾਨੂੰ ਬੜਾ ਪਿਆਰ ਕਰਦੀ ਹੈ, ਤੁਸੀਂ ਜਾਓ।
ਆਹ ਵਧੀਆ ਗੱਲ ਹੈ।
ਕਹਿੰਦਾ ਨਹੀਂ ਨਹੀਂ, ਗੱਲ ਇਸ ਤਰ੍ਹਾਂ ਕਿ ਮੇਰੀ ਪਤਨੀ ਨੂੰ ਮਰਿਆਂ ਚਾਰ ਪੰਜ ਦਿਨ ਹੋ ਗਏ ਨੇ।
ਕਹਿੰਦਾ ਮਰਨਾ ਨਹੀਂ ਚਾਹੁੰਦਾ।
ਲਓ ਜੀ, ਠੰਡ ਬੜੀ ਪੈ ਰਹੀ ਹੈ, ਬਚ ਬਚ ਕੇ ਰਹਿਣਾ। ਠੰਡ ਦੇ ਨਾਲ ਫਿਰ ਖੰਘ ਆਉਂਦੀ ਹੈ, ਖੰਘ ਆਉਂਦੀ ਹੈ ਤੇ ਕੋਈ ਕਹਿੰਦੇ ਨੇ ਜੀ ਜਾਓ ਜੀ ਜਾਓ ਜੀ ਕਰੋਨਾ ਦਾ ਟੈਸਟ ਕਰਾਓ। ਉਹ ਮੈਨੂੰ ਖੰਘ ਤੋਂ ਹੀ ਯਾਦ ਆਇਆ ਕਿ ਇੱਕ ਔਰਤ ਆਪਣੀ ਸਹੇਲੀ ਨੂੰ ਕਹਿ ਰਹੀ ਸੀ, ਮੈਂ ਤਾਂ ਆਪਣੇ ਸਾਹਮਣੇ ਆਪਣੇ ਪਤੀ ਨੂੰ ਖੰਘਣ ਵੀ ਨਹੀਂ ਦਿੰਦੀ, ਮੇਰਾ ਪਤੀ ਤਾਂ ਮੇਰੇ ਸਾਹਮਣੇ ਖੰਘ ਵੀ ਨਹੀਂ ਸਕਦਾ।
ਹਮ।
ਲਓ ਜੀ, ਕੁਝ ਦਿਨਾਂ ਬਾਅਦ ਉਹਦੇ ਪਤੀ ਨੂੰ ਖੰਘ ਲੱਗ ਗਈ। ਉਹ ਖੰਘ ਲੱਗ ਗਈ ਤੇ ਉਹਨੇ ਖੰਘਣਾ ਹੀ ਹੈ।
ਹਮ।
ਤਾਂ ਉਹਦੀ ਸਹੇਲੀ ਕਹਿਣ ਲੱਗੀ ਕਿ ਹੁਣ ਤਾਂ ਤੇਰਾ ਪਤੀ ਖੰਘਦਾ ਹੈ ਨਾ। ਕਹਿੰਦੀ ਕਿਵੇਂ ਖੰਘਦਾ? ਮੈਂ ਉਹਦੀ ਖੰਘ ਦੀ ਦਵਾਈ ਦੇ ਵਿੱਚ ਜੁਲਾਬ ਦੀ ਦਵਾਈ ਮਿਲਾ ਦਿੱਤੀ ਹੈ, ਹੁਣ ਵੀ ਖੰਘੇਗਾ ਤੇ ਸੋਚ ਕੇ ਖੰਘੇਗਾ। ਉਹ ਜੀ ਇਹ ਕਰੋਨਾ ਦੀ ਹੀ ਗੱਲ ਹੋ ਰਹੀ ਸੀ ਤੇ ਮੈਨੂੰ ਯਾਦ ਆਇਆ ਕਿ ਇੱਕ ਮਾਂ ਨੇ ਆਪਣੇ ਪੁੱਤਰ ਨੂੰ ਪੁੱਛਿਆ, ਪੁੱਤ ਤੂੰ ਕਰੋਨਾ ਦਾ ਟੈਸਟ ਕਰਾਉਣ ਆਇਆ ਸੀ, ਕੀ ਰਿਪੋਰਟ ਆਈ ਹੈ? ਤਾਂ ਪੁੱਤਰ ਕਹਿੰਦਾ ਬਿਲਕੁਲ ਠੀਕ ਹੈ, ਸਭ ਕੁਝ ਠੀਕ ਠਾਕ ਹੈ। ਤਾਂ ਮਾਂ ਕਹਿਣ ਲੱਗੀ, ਲੈ ਇੰਨੇ ਰੁਪਈਏ ਵੀ ਖਰਚੇ ਤੇ ਨਿਕਲਿਆ ਵੀ ਕੁਝ ਨਹੀਂ।
ਕੁਝ ਨਿਕਲਣਾ ਚਾਹੀਦਾ।
ਉਹ ਜੀ ਇਸੇ ਤਰ੍ਹਾਂ ਨਾ ਇੱਕ ਡਾਕਟਰ ਦਾ ਫੋਨ ਆਇਆ ਘਰ ਤੇ ਪਤਨੀ ਨੇ ਚੁੱਕਿਆ ਤੇ ਡਾਕਟਰ ਕਹਿਣ ਲੱਗਿਆ ਜੀ ਤੁਹਾਡੇ ਪਤੀ ਦੀ ਨਾ ਰਿਪੋਰਟ ਆ ਗਈ ਹੈ, ਉਹ ਨੈਗੇਟਿਵ ਆਈ ਹੈ। ਉਹ ਕਹਿੰਦੀ ਜੀ ਉਹਦੀ ਤਾਂ ਗੱਲ ਹੀ ਛੱਡੋ, ਉਹ ਬੰਦਾ ਹੀ ਨੈਗੇਟਿਵ ਹੈ। ਇੱਕ ਆਦਮੀ ਆਪਣੇ ਦੋਸਤ ਨੂੰ ਕਹਿਣ ਲੱਗਿਆ, ਸ਼ਰਮਾ ਜੀ ਸ਼ਰਮਾ ਜੀ, ਤੁਹਾਡੀ ਧੀ ਦੀ ਮੈਰਿਜ ਹੋਈ ਹੈ, ਤੁਹਾਡੀ ਧੀ ਦੀ ਸ਼ਾਦੀ ਦੀ ਰਿਸੈਪਸ਼ਨ ਵਿੱਚ ਲੋਕ ਆਏ ਸੀ, ਪਰ ਤੁਸੀਂ ਬੜਾ ਸ਼ਾਨਦਾਰ ਸੋਸ਼ਲ ਡਿਸਟੈਂਸ ਮੇਨਟੇਨ ਰੱਖਿਆ। ਉੱਥੇ ਜਿੰਨੇ ਆਏ ਸੀ ਬੜਾ ਸੋਹਣਾ ਸੋਸ਼ਲ ਡਿਸਟੈਂਸ ਮੇਨਟੇਨ ਕੀਤਾ ਸੀ। ਤੇ ਸ਼ਰਮਾ ਜੀ ਕਹਿਣ ਲੱਗੇ, ਮੈਂ ਬੁਲਾਏ ਹੀ ਉਹ ਸਨ ਜਿਨ੍ਹਾਂ ਦੀ ਆਪਸ ਵਿੱਚ ਨਹੀਂ ਬਣਦੀ ਸੀ। ਪਤਨੀਆਂ ਆਪਣੇ ਪਤੀ ਦਾ ਇੰਨਾ ਖਿਆਲ ਰੱਖਦੀਆਂ ਨੇ, ਜਿਉਂਦਿਆਂ ਜੀ ਤਾਂ ਉਹ ਖਿਆਲ ਰੱਖਦੀਆਂ ਹੀ ਨੇ, ਮਰਨ ਤੋਂ ਬਾਅਦ ਵੀ ਖਿਆਲ ਰੱਖਦੀਆਂ ਨੇ। ਉਹ ਲੋ ਜੀ, ਉੱਥੋਂ ਹੀ ਮੈਨੂੰ ਯਾਦ ਆਇਆ ਕਿ ਇੱਕ ਆਦਮੀ ਮਰ ਗਿਆ। ਆਦਮੀ ਮਰ ਗਿਆ ਤਾਂ ਉਹਦੀ ਪਤਨੀ ਉਹਦੀ ਕਬਰ ਤੇ ਗਈ ਤੇ ਕਬਰ ਤੇ ਜਾ ਕੇ ਨਾ ਉੱਥੇ ਲਿਖ ਦਿੱਤਾ R I P, rest in peace till I join you. ਉਹ ਜੀ ਇੱਥੋਂ ਹੀ ਮੈਨੂੰ ਯਾਦ ਆਇਆ ਕਿ ਇੱਕ ਪਤਨੀ ਨਾ ਬਾਜ਼ਾਰ ਜਾ ਰਹੀ ਸੀ ਤੇ ਉੱਥੇ ਇੱਕ ਪੇਂਟਰ ਹੈਗਾ ਸੀ। ਉਹ ਕਹਿਣ ਲੱਗਿਆ, ਜੀ ਆਓ ਜੀ, ਆਪਣੀ ਫੋਟੋ ਦੀ ਪੇਂਟਿੰਗ ਕਰਵਾ ਲਓ। ਉਹ ਗਈ ਤੇ ਜਾ ਕੇ ਉਹਨੇ ਆਪਣੀ ਪੇਂਟਿੰਗ ਕਰਵਾ ਲਈ। ਪੇਂਟਰ ਨੇ ਬੜੀ ਸੋਹਣੀ ਉਹਦੀ ਤਸਵੀਰ ਬਣਾਈ। ਤਸਵੀਰ ਬਣਾਈ ਤਾਂ ਉਹ ਕਹਿਣ ਲੱਗੇ ਪੇਂਟਰ ਨੂੰ ਕਿ ਮੇਰੇ ਗਲੇ ਵਿੱਚ ਨਾ ਇੱਕ ਨੌ ਲੱਖਾ ਹਾਰ ਵੀ ਬਣਾ ਦੇ, ਨੌ ਲੱਖਾ ਹਾਰ ਪੇਂਟ ਕਰ ਦੇ ਮੇਰੇ ਗਲੇ ਵਿੱਚ। ਤਾਂ ਉਹ ਪੇਂਟਰ ਕਹਿਣ ਲੱਗਿਆ, ਕਿਉਂ, ਇਹਦੇ ਨਾਲ ਕੀ ਹੋਏਗਾ? ਕਹਿੰਦੀ ਇਹ ਗੱਲ ਇਸ ਤਰ੍ਹਾਂ ਹੈ ਕਿ ਜੇ ਮੈਂ ਮਰ ਗਈ ਤਾਂ ਮੇਰਾ ਪਤੀ ਦੂਜਾ ਵਿਆਹ ਕਰਾਏਗਾ, ਦੂਜਾ ਵਿਆਹ ਕਰਾਏਗਾ ਤੇ ਉਹ ਘਰ ਆਏਗੀ, ਉਹ ਮੇਰੀ ਪੇਂਟਿੰਗ ਦੇਖੇਗੀ ਤੇ ਫਿਰ ਉਹ ਨੌ ਲੱਖਾ ਹਾਰ ਲੱਭਦੀ ਰਹੇਗੀ, ਹਾਰ ਤਾਂ ਉਹਨੂੰ ਲੱਭਣਾ ਨਹੀਂ। ਫਿਰ ਇਹ ਪਤੀ ਪਤਨੀ ਦੀ ਲੜਾਈ ਹੋਏਗੀ ਤੇ ਫਿਰ ਮੈਨੂੰ ਬੜੀ ਸ਼ਾਂਤੀ ਮਿਲੇਗੀ, ਮੇਰੀ ਆਤਮਾ ਨੂੰ ਤਾਂ ਉਦੋਂ ਹੀ ਸ਼ਾਂਤੀ ਮਿਲੇਗੀ।
ਹਮ।
ਉਹਦੀ ਸੋਚ ਵੇਖੋ ਕਿੱਥੇ ਦੀ ਕਿੱਥੇ ਸੋਚਣ ਦੀ ਸੀ।
ਲੋ ਜੀ, ਇੱਕ ਪਤੀ ਘਰ ਆਇਆ, ਇੱਕ ਪਤੀ ਦਫ਼ਤਰ ਤੋਂ ਘਰ ਆਇਆ ਬੜਾ ਖੁਸ਼। ਆਂਦਿਆਂ ਸਾਰ ਉਹਨੇ ਨਾ ਆਪਣੀ ਜੇਬ ਵਿੱਚੋਂ ਇੱਕ ਚਿੱਠੀ ਕੱਢੀ ਤੇ ਆਪਣੀ ਪਤਨੀ ਨੂੰ ਕਹਿੰਦਾ, ਲੈ ਦੇਖ, ਇਹ ਚਿੱਠੀ ਮੇਰੀ ਪ੍ਰਮੋਸ਼ਨ ਦੀ ਹੈ, ਮੈਂ ਡਿਪਟੀ ਡਾਇਰੈਕਟਰ ਬਣ ਗਿਆ ਤੇ ਹੁਣ ਮੇਰੇ ਅੰਡਰ ਦਸ ਪੰਦਰਾਂ ਬੰਦੇ ਕੰਮ ਕਰਨਗੇ। ਪਤਨੀ ਕਹਿੰਦੀ, ਇਹ ਚਿੱਠੀ ਨੂੰ ਟੀਵੀ ਦੇ ਉੱਤੇ ਰੱਖ ਦਿਓ, ਥੈਲਾ ਚੁੱਕੋ ਤੇ ਜਾ ਕੇ ਸਬਜ਼ੀ ਲੈ ਕੇ ਆਓ, ਆ ਕੇ ਦੇਖਾਂਗੇ ਇਹ ਚਿੱਠੀ।
ਲਓ ਜੀ, ਇੱਕ ਜਵਾਈ ਨੇ ਆਪਣੇ ਸਹੁਰੇ ਨੂੰ ਫੋਨ ਕੀਤਾ। ਇੱਕ ਜਵਾਈ ਨੇ ਆਪਣੇ ਸਹੁਰੇ ਨੂੰ ਫੋਨ ਕੀਤਾ ਤੇ ਫੋਨ ਕਰਕੇ ਕਹਿੰਦਾ ਕਿ ਬਾਪੂ ਜੀ, ਤੁਹਾਡੀ ਧੀ ਤਾਂ ਮੇਰੇ ਨਾਲ ਬੜਾ ਲੜਦੀ ਆ, ਤੁਹਾਡੀ ਧੀ ਮੇਰੇ ਨਾਲ ਬੜਾ ਲੜਦੀ ਆ। ਤੇ ਬਾਪੂ ਕਹਿਣ ਲੱਗਿਆ, ਪੁੱਤ ਦੱਸ ਮੈਂ ਕੀ ਕਰਾਂ, ਮੇਰੇ ਕੋਲ ਤਾਂ ਉਹਦੀ ਵੀ ਮਾਂ ਹੈ। ਤੰਦਰੁਸਤ ਰਹੋ, ਮੁਸਕਰਾਉਂਦੇ ਰਹੋ, ਹੱਸਦੇ ਰਹੋ, ਹਸਾਂਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।
ਤੇ ਹਸਾਂਦੇ ਰਹੋ। ਬਿਲਕੁਲ, ਵੈਸੇ ਵਧੀਆ ਗੱਲਾਂ ਹੁੰਦੀਆਂ ਨੇ। ਐਂਡ ਵਾਲਾ ਵਧੀਆ ਸੀ। ਕਹਿੰਦਾ ਮੇਰੇ ਨਾਲ ਲੜਦੀ ਬਹੁਤ ਹੈ, ਕਹਿੰਦਾ ਮੈਂ ਕੀ ਕਰਾਂ ਪੁੱਤ, ਮੇਰੇ ਕੋਲ ਤੇ ਉਹਦੀ ਵੀ ਮਾਂ।
ਮੇਰੇ ਕੋਲ ਤੇ ਉਹਦੀ ਮਾਂ।
ਉਹ ਵਾਲਾ ਵੀ ਵਧੀਆ ਸੀ ਜਦੋਂ ਮਾਂ ਨੇ ਪੁੱਛਿਆ, ਪੁੱਤ ਤੂੰ ਕਰੋਨਾ ਦਾ ਟੈਸਟ ਕਰਾਇਆ?
ਕਰੋਨਾ ਦਾ ਟੈਸਟ ਕਰਾਇਆ, ਪੈਸੇ ਦਾ ਨਿਕਲਿਆ ਵੀ ਨਹੀਂ।
ਉਹਨੇ ਕਿਹਾ ਨਹੀਂ ਲਿਖਿਆ। ਕਹਿੰਦੀ ਫਾਇਦਾ ਇੰਨੇ ਪੈਸੇ ਲਾਉਣ ਜਦੋਂ ਕੁਝ ਨਿਕਲੇ।
ਅੱਛਾ, ਉਹ ਵੇਖੋ ਜਿਹਨੇ ਨੌ ਲੱਖ ਹਾਰ ਵਾਲੀ ਆਪਣੀ ਪੇਂਟਿੰਗ ਬਣਾਈ, ਉਹਨੇ ਤੇ ਅਖੀਰ ਹੱਥ ਹੀ ਕਰ ਦਿੱਤੀ ਪੜ੍ਹ
ਉਹ ਵੀ ਵਧੀਆ।
ਕਿੰਨੀ ਲੰਬੀ ਸੋਚ ਰੱਖੀ ਉਹਨੇ ਨਾ।
ਕੇ। ਸੱਚੀ ਸੋਚ ਰੱਖੀ ਕਿ ਵੇਖ, ਜਦੋਂ ਮੈਂ ਮਰ ਜੂੰਗੀ, ਉਹ ਦੂਸਰੀ ਅਹ, ਸ਼ਾਦੀ ਕਰਵਾਊਗਾ, ਫਿਰ ਉਹ ਬੇਗਮ ਘਰ ਆਊਗੀ, ਫਿਰ ਉਹ ਮੇਰੇ ਗਲੇ 'ਚ ਨੌ ਲੱਖਾ ਹਾਰ ਵੇਖੂਗੀ, ਫਿਰ ਉਹ ਲੱਭੂਗੀ ਤੇ ਲੱਭਦੇ ਲੱਭਦੇ ਉਹਨੂੰ ਨਹੀਂ ਲੱਭੂਗਾ, ਫਿਰ ਤਾਂ ਉਹਨਾਂ ਦੀ ਆਪਸ 'ਚ ਲੜਾਈ ਹੋਊਗੀ।
ਲੱਭਦੀ ਰਹੂਗੀ।
ਉਹ ਕਹੇਗੀ ਕਿ ਇੰਨੇ ਤੇ ਪਾਇਆ ਤੇ ਮੈਨੂੰ ਤੇ ਕਿਉਂ ਨਹੀਂ ਦਿੱਤਾ?
ਪਾਇਆ ਤੇ ਮੈਨੂੰ ਕਿਉਂ ਨਹੀਂ ਦਿੱਤਾ? ਹਾਏ ਹਾਏ, ਸੱਚੀ ਸੋਚ ਦੇਖ ਲਓ ਕਿੱਡੀ
ਕਿੰਨੀ ਲੰਬੀ ਲੰਬੀ ਸੋਚ ਰੱਖੀ ਉਹਨੇ।
ਉਹਨੇ ਕਿਹਾ ਫਿਰ ਲੜਾਈ ਪਊਗੀ ਤੇ ਮੈਨੂੰ ਸ਼ਾਂਤੀ ਮਿਲੇ।
ਲੰਮੀ। ਮੈਨੂੰ ਜਾਂਦੇ ਹੋਗੇ। ਨਾਲੇ ਵੈਸੇ ਵੀ ਇਹ ਚੀਜ਼ ਹਕੀਕਤ ਹੈ ਨਾ ਕਿ ਦੇਖੋ, ਭਾਵੇਂ ਦੋ ਦੋਸਤ ਆਈਆਂ, ਉਹਨਾਂ ਦੀ ਇੱਕ ਵਜ੍ਹਾ ਤੋਂ ਕਿਸੇ ਨਾਲ ਅਣਬਣ ਹੋ ਜਾਂਦੀ, ਕੋਈ ਤੀਸਰੀ ਨਾ ਬਣ ਜਾਵੇ ਤੇ ਉਹ ਕਿਸੇ ਗੱਲ ਤੋਂ ਲੜਾਈ ਹੋਵੇ ਤੇ ਕਹਿੰਦਾ ਪਹਿਲੇ ਚੰਗੀ ਸੀ,
ਹਾਂ।
ਪਹਿਲੀ ਚੰਗੀ ਸੀ।
ਇਹ ਤੇ ਫਿਰ ਬੀਵੀ ਸੀ।
ਇਹ ਤੇ ਫਿਰ ਵੀ
ਲੇਕਿਨ ਇਹ ਕਿ ਵਧੀਆ ਇਹਨਾਂ ਦੀਆਂ ਗੱਲਾਂ ਵਧੀਆ। ਚਲੋ ਸ਼ੁਰੂ ਵਾਲਾ ਵੀ ਵਧੀਆ ਸੀ, ਲੌਂਗ ਲਵੋ, ਲਾਚੀ ਲਵੋ,
ਲਾਚੀ
ਉਹ ਤਾਂ ਬਹੁਤ ਹੀ ਵਧੀਆ ਸੀ।
ਸ਼ਹਿਦ ਲਵੋ, ਸਾਰਾ ਕੁਝ ਲਵੋ।
ਸ਼ਹਿਦ ਲਵੋ, ਅਦਰਕ ਲਵੋ ਤੇ ਹਾਂ
ਇਹ ਸਾਰਾ ਕੁਝ ਤੁਹਾਡੇ ਘਰ ਹੁੰਦਾ, ਇਹਨੂੰ ਰੱਖੋ ਸਾਈਡ ਤੇ ਤੇ ਆਪਣੀਆਂ ਰਜ਼ਾਈਆਂ 'ਚ।
ਰਜ਼ਾਈ ਵਿੱਚੋਂ ਨਹੀਂ ਨਿਕਲਣਾ।
ਇਹ ਤਾਂ ਬਹੁਤ ਹੀ ਵਧੀਆ ਸੀ।
ਮੈਂ ਕਿਹਾ ਵਾਵਾ ਕੋਈ ਨੁਸਖਾ
ਹਾਂ,
ਬੜੇ ਨਾ ਕੰਨ ਲਾ
ਦੱਸਣ।
ਮੈਂ ਵੀ ਇਹ ਸਮਝਿਆ, ਮੈਂ ਕਿਹਾ ਹਾਂ ਤਵੱਜਾ ਨਾਲ ਸੁਣਿਆ
ਕੇ ਤੇ ਬੜੇ ਗੌਰ ਨਾਲ ਸੁਣਨਾ ਚਾਹੁੰਦੇ।
ਤੇ ਉਹ ਉਹ ਵੀ ਵਧੀਆ ਸੀ, ਕਹਿੰਦਾ ਜੇ ਸਰਦੀਆਂ ਨੇ ਤੇ ਆਪਣੀ ਬੁੱਢੀ ਨਾਲ ਕੋਈ ਨਾ ਕੋਈ ਗੱਲਬਾਤ।
ਕਿ ਵਾਵਾ ਨਾ ਕੋਈ ਵਧੀਆ ਨੁਸਖਾ ਦੱਸਣਗੇ। ਉਹ ਫਿਰ ਐਸੀ ਗੱਲ ਕਰੂਗੀ ਕਿ ਤੁਹਾਡੇ ਤਨ ਮਨ ਚ ਅੱਗ ਲੱਗੂਗੀ।
ਉਹ ਗੱਲ ਸੁਣ ਕੇ ਨਾ ਮੈਨੂੰ ਫੈਜ਼ਾਨ ਫਜ਼ਾਨ ਦੀ ਗੱਲ ਯਾਦ ਆ ਗਈ। ਕਹਿੰਦਾ ਅਵਲ ਤੇ ਬੋਲਦੀ ਨਹੀਂ ਤੇ ਜੇ ਬੋਲੇ ਤੇ ਤਨ ਮਨ ਚ ਅੱਗ ਲਾ ਦਿੰਦੀ। ਉਹ ਗੱਲ ਇਹਨਾਂ ਦੀ ਪੂਰੀ ਹੋ ਗਈ।
ਪੂਰੀ ਹੋ ਗਈ।
ਉਹ ਗੱਲ ਤੇ ਮੈਨੂੰ ਬਹੁਤਾ ਹਾਸਾ ਆਇਆ, ਮੈਨੂੰ ਯਾਦ ਆ ਗਿਆ।
ਹਾਸਾ ਆਇਆ।
ਮੈਂ ਕਿਹਾ ਵਾਕਈ, ਕਹਿੰਦਾ ਅਵਲ ਤੇ ਬੋਲਦੀ ਨਹੀਂ ਤੇ ਜੇ ਬੋਲੇ ਤੇ ਫਿਰ ਅੰਦਰ ਬਾਹਰ ਅੱਗ ਲਾ ਦਿੰਦੀ।
ਜੇ ਬੋਲਦੀ ਤੇ
ਫਿਰ ਇਹਦਾ ਮਤਲਬ ਤੁਹਾਨੂੰ ਵੇਖ ਕੇ ਚੁਟਕਾ ਬਣਿਆ।
ਸਹੀ।
ਉਹੀ ਹੈ ਕਿ ਫਿਰ ਬੰਦਾ ਅੱਕ ਜਾਂਦਾ, ਕਿੰਨਾ ਕੁ ਚੁੱਪ ਕਰਕੇ ਬਰਦਾਸ਼ਤ ਕਰਦਾ ਰਹੇ ਕਰਦਾ ਰਹੇ।
ਅੱਛਾ, ਦੇਖ ਲਓ, ਉਹਨਾਂ ਦੇ ਚੁਟਕਲੇ ਵੀ ਕਿਸੇ ਬੰਦੇ ਤੇ ਐਨ ਫਿੱਟ ਆ ਜਾਂਦੇ ਆ,
ਫਿੱਟ ਹੋ ਜਾਂਦੇ
ਹਾਂ, ਬਿਲਕੁਲ।
ਜਿੱਦਾਂ ਵਾਕਈ ਪਤਾ ਨਹੀਂ ਉਹਨਾਂ ਤੇ ਇੰਨਾ ਸਾਰਾ ਕੁਝ ਆਪ ਬੀਤਿਆ ਹੁੰਦਾ ਜਾਂ ਪਤਾ ਨਹੀਂ।
ਆ।
ਨਹੀਂ, ਉਹ ਜੱਗ ਬੀਤੀ ਦੱਸਦੀ ਵੀ ਆਹ ਕੁਛ ਹੁੰਦਾ ਪਿਆ ਵਾ।
ਅੱਛਾ, ਇਹਨਾਂ ਦੇ ਵਧੀਆ ਹੁੰਦੇ ਨੇ, ਤੁਸੀਂ ਨਾ ਫੈਮਿਲੀ 'ਚ
ਬਹੁਤ ਵਧੀਆ ਹੁੰਦੇ
ਵਧੀਆ ਸੀ, ਹਾਂਜੀ।
ਬਹਿ ਕੇ ਬੱਚਿਆਂ ਨਾਲ, ਸਾਰਿਆਂ ਨਾਲ
ਹਾਂ
ਹਾਂਜੀ।
ਇੰਜੋਏ ਕਰ ਸਕਦੇ ਇੰਜੋਏ ਕਰ ਸਕਦੇ ਹੋ।
ਹਾਂ, ਬਹੁਤ ਮਜ਼ਾ ਆਉਂਦਾ ਹੈ।
ਕਈ ਦਫਾ ਇੰਝ ਹੋਏ ਨਾ, ਅਸੀਂ ਕੋਈ ਚੀਜ਼ ਵੇਖਦੇ ਹੋਈਏ ਤੇ ਬੱਚੇ ਨਾਲ ਹੁੰਦੇ ਨੇ, ਤੇ ਫਿਰ ਬੱਚੇ ਜਦੋਂ ਮੀਆਂ ਬੀਵੀ ਤੇ ਕੋਈ ਗੱਲ ਹੈ ਤੇ ਬੱਚੇ ਬੜਾ ਹੱਸਣਗੇ।
ਬੱਚੇ ਹੱਸਣਗੇ।
ਹੱਸਦੇ ਨਾ, ਫਿਰ ਬੱਚੇ ਨੂੰ ਉਹ ਚੀਜ਼ ਯਾਦ ਵੀ ਰਹਿੰਦੀ ਹੈ, ਫਿਰ ਉਹ ਬਾਅਦ ਚ ਦੱਸਣਗੇ ਵੀ ਕੋਈ ਗੱਲ ਏਦਾਂ ਉਹਦੇ ਮੁਤਲਕ ਹੋ ਜਾਵੇ ਨਾ, ਉਹ ਏਦਾਂ ਕਿਹਾ, ਉਹ ਵੀਡੀਓ ਆਪਾਂ ਦੇਖੀ ਸੀ, ਏਦਾਂ ਨੀ ਏਦਾਂ ਹੋਇਆ ਸੀ।
ਹਾਂ ਹਾਂ,
ਹਨਾ, ਅਸੀਂ ਵੀ ਸ਼ਾਦੀ ਦੀ ਕਹੀ ਨਾ ਵੀ ਆਹ ਗੱਲ ਹੋਈ ਸੀ, ਪਾਪਾ ਮੰਮਾ ਤੁਸੀਂ ਫੇਰ ਸ਼ਾਦੀ ਕਰੋ, ਅਸੀਂ ਤੁਹਾਡੀ ਸ਼ਾਦੀ ਨਹੀਂ
ਇਹ ਇੰਝ ਸੀ।
ਦੇਖ,
ਦੇਖਣੀ। ਮੈਂ ਕਿਹਾ ਸਹੀ ਆ।
ਮੇਰਾ ਜਾਨੂ ਤੇ ਬਹੁਤਾ ਪੁੱਛੇਗਾ, ਮਾਮਾ ਤੁਹਾਡੀ ਸ਼ਾਦੀ, ਜਦੋਂ ਅਸੀਂ ਉੱਥੇ ਗਏ ਨਾ ਅਹ, ਨਮਰਾ ਦੀ ਸ਼ਾਦੀ ਤੇ, ਤੇ ਉਹ ਜਦੋਂ ਦੁਲਹਾ ਦੁਲਹਨ ਆਉਂਦੇ ਨੇ ਸਟੇਜ ਦੇ ਉੱਤੇ ਇੱਕ ਦੂਸਰੇ ਨੂੰ ਹੱਥ ਫੜ ਕੇ, ਤੇ ਮੇਰਾ ਜਾਨੂ ਪੁੱਛੇ, ਮਾਮਾ ਤੁਸੀਂ ਵੀ ਇੰਝ ਆਏ ਸੋ?
ਹਾਂਜੀ।
ਮੈਂ ਕਿਹਾ ਨਹੀਂ ਪੁੱਤ, ਸਾਡੀ ਵਾਰੀ ਆਹ ਰਿਵਾਜ
ਆਹ
ਸਾਡੀ ਵਾਰੀ ਉਹ ਰਿਵਾਜ
ਨਹੀਂ ਸੀ।
ਰਿਵਾਜ ਨਹੀਂ ਸੀ ਹੈਗੇ।
ਨਹੀਂ ਹੈਗਾ ਸੀ, ਹਾਂਜੀ।
ਤੇ ਮੈਂ ਕਿਹਾ ਹੁਣ ਹੀ ਬਹੁਤੀ ਮਾਡਰਨ ਸ਼ਾਦੀਆਂ ਹੋ ਗਈਆਂ ਨੇ, ਦੁਲਹਾ ਦੁਲਹਨ ਆਏ ਤੇ ਹੱਥ ਫੜ ਕੇ ਉੱਤੇ ਚਾੜੋ।
ਅੰਦ ਵੜ ਗਏ।
ਹਾਂ, ਉਹ ਵੀ ਦੌਰ ਹੁੰਦਾ ਸੀ ਜਦੋਂ ਦੂਲਹਾ ਦੁਲਹਨ ਇੱਕ ਦੂਸਰੇ ਨੂੰ ਦੇਖਿਆ ਵੀ ਨਹੀਂ।
ਉਹ ਇਕੱਠੇ
ਬਿਠਾਉਂਦੇ ਨਹੀਂ ਸੀ ਹੁੰਦੇ ਇਕੱਠੇ।
ਹਾਂ, ਨਹੀਂ ਬਿਠਾਉਣੇ ਸੀ, ਬੜੇ
ਬਿਠਾਉਂਦੇ ਨਹੀਂ ਸੀ ਹੁੰਦੇ, ਹਾਂ, ਦੂਲ੍ਹੇ ਨੂੰ ਅਲੱਗ ਜਿੱਥੇ
ਹਾਂ,
ਫਸਾਦ ਬਣ ਜਾਂਦੇ ਹੁੰਦੇ ਸੀ।
ਹੁੰਦਾ ਸੀ ਉੱਥੋਂ ਹੀ ਤੋਰ ਦੇਣਾ ਤੇ ਦੁਲਹਨ ਨੂੰ ਆਪਣੇ ਘਰੋਂ ਹੀ ਤੋਰ ਦੇਣਾ।
ਹਾਂ, ਮੇਰੇ ਖੁਦ ਮੇਰੀ ਸ਼ਾਦੀ ਤੇ ਇਸ ਤਰ੍ਹਾਂ ਹੋਈ ਸੀ,
ਉਹਨਾਂ
ਹੂੰ
ਮੇਰੇ ਮਾਮੂ ਨਹੀਂ ਸੀ ਮੰਨਦੇ, ਕਹਿੰਦੇ ਨਹੀਂ ਸੀ ਨਹੀਂ ਬਿਠਾਉਣਾ ਨਾਲ ਇਕੱਠਿਆਂ ਨੂੰ ਇਹਨਾਂ ਨੇ। ਫਿਰ ਆਪਸ 'ਚ ਬਾਜੀਆਂ ਦੋਨੇ ਸ਼ਾਦੀਸ਼ੁਦਾ ਸੀਗੀਆਂ ਨਾ, ਤੇ ਉਹ ਆਪਸ 'ਚ ਕਹਿਣ ਵੀ ਹੁਣ ਇਸ ਤਰ੍ਹਾਂ ਨਹੀਂ ਅੱਛਾ ਲੱਗਦਾ, ਹੁਣ ਏਦਾਂ ਨਹੀਂ ਰਿਵਾਜ ਹੈਗਾ।
ਹੂੰ। ਨਾਲੇ ਆਪਣਿਆਂ ਚ ਤੇ ਸੀ, ਹਾਂ।
ਅ- ਆਪਣਿਆਂ 'ਚ ਨਹੀਂ ਹੈ, ਹਾਂਜੀ, ਏਦਾਂ ਹੋ ਜਾਂਦੀ। ਤੇ ਉਹ ਇਸ ਤੋਂ ਕਰਕੇ ਫਿਰ ਬਿਠਾਇਆ ਸਾਨੂੰ ਦੋਨਾਂ ਨੂੰ ਇਕੱਠਿਆਂ ਨੂੰ। ਤੇ ਅਹ ਮੇਰੇ ਅੱਬੂ ਜੀ, ਅੱਲਾ ਮੀਆਂ ਜੰਨਤ ਨਸੀਬ ਕਰੇ, ਕਹਿੰਦੇ ਜਦੋਂ ਆਇਆ ਨਾ ਇਹ ਬਰਾਤ ਆਈ ਨਾ, ਜਦੋਂ ਅੰਦਰ ਦਾਖਲ ਹੋਣ ਲੱਗੇ ਤੇ ਕਹਿੰਦੇ ਤੂੰ ਪਹਿਲੀ ਵਾਰੀ ਦਾਖਲ ਹੋ, ਤੂੰ ਪਹਿਲੀ ਵਾਰੀ ਵਿਆਹ ਕਰਾਇਆ ਦਾ, ਪਹਿਲੀ ਵਾਰੀ ਵੜਨ ਲੱਗਾ ਘਰ, ਤੈਨੂੰ ਪਤਾ ਨਹੀਂ ਲੱਗਦਾ ਕਿੱਦਾਂ ਘਰ ਵੜੀਦਾ। ਯਾਨੀ ਆਪਣੇ ਦਾਮਾਦ ਨੂੰ ਏਦਾਂ ਕਹਿਣ।
ਦਿਮਾਗ ਦਾ ਉਦੋਂ ਨਾ ਬੰਦਾ ਥੋੜਾ ਜਿਹਾ ਨਰਮ, ਹਾਂ, ਲੇਕਿਨ ਉਹ ਉਸ ਟਾਈਮ ਤਾਂ ਉਹ ਹੋਰ ਹੁੰਦੀ ਉਹ ਸਭ, ਹਾਂ, ਉਦੋਂ ਇੱਕ ਜਵਾਈ ਵਾਲੀ ਉਹ
ਉਹਨਾਂ ਨੂੰ ਇਹ ਸੀ ਕਿ ਰਿਸ਼ਤੇਦਾਰ ਹੀ ਸੀ ਨਾ, ਸੱਦ ਕੇ ਉਹ ਫਿਰ ਉਹ- ਉਸ ਦਿਨ ਹੋਰ ਹਿਸਾਬ ਹੁੰਦਾ, ਉਹ ਫਿਰ ਜਵਾਈ ਬਣਨਾ ਸੀ।
ਜਵਾਈ ਵਾਲੀ।
ਫੀਲਿੰਗ ਆ ਗਈ।
ਸੀਗੀ ਫੀਲਿੰਗ ਸੀ ਉਹਨਾਂ ਨੂੰ ਤੇ।
ਅੱਗੇ ਉਹ ਐਜ਼ ਕਜ਼ਨ ਵਾਲੀ ਫੀਲਿੰਗ ਹੁੰਦੀ ਸੀ, ਹੁਣ ਜਵਾਈਆਂ ਵਾਲੀ ਫੀਲਿੰਗ ਸੀ।
ਹਾਂ
ਹੁਣ ਤੁਸੀਂ ਕੋਈ ਕਰਦੇ ਹੋ ਤੇ ਫੇਰ ਹੀ ਉਹਨਾਂ ਨੇ ਅੰਦਰ ਵੜਨਾ ਸੀ,
ਹਾਂ, ਕੋਈ
ਹਾਂਜੀ।
ਤੇਲ ਤੂਲ ਚੋਣਾ ਸੀ।
ਇਸਤਕਬਾਲ ਉਹਨਾਂ ਦਾ ਵਧੀਆ ਸ਼ਦੀਆ ਕਰਦੇ ਤੇ ਫੇਰ ਹੀ ਸੀ ਨਾ।
ਆਹੋ, ਬਾਕੀ ਇਹ ਕਿ ਵਧੀਆ ਚੀਜ਼ਾਂ ਸੀ, ਵਧੀਆ ਲੱਗੇ, ਇਹਨਾਂ ਦੇ ਚੁਟਕਲੇ ਵਧੀਆ ਹੁੰਦੇ ਨੇ, ਮਜ਼ਾ ਆਉਂਦਾ ਸੁਣ ਕੇ, ਕਿਸੇ ਨੂੰ ਸਭ ਨੂੰ ਕੁਛ ਨਾ ਕੁਛ ਆਪਣਾ ਯਾਦ ਆ ਗਿਆ।
ਹਾਂਜੀ, ਯਾਦ ਆ ਜਾਂਦਾ।
ਨਹੀਂ, ਇਹ ਚੀਜ਼ ਤੇ ਅਸੀਂ ਲਾਜ਼ਮੀ ਭਾਈ ਫੈਜ਼ਾਨ ਨੂੰ ਵੀ ਦੱਸਾਂਗੇ ਕਿ ਵਾਕਈ ਤੁਸੀਂ ਸੱਚ ਕਿਹਾ ਸੀ, ਇਹ ਵੇਖੋ।
ਉਹਨੇ ਵੀਡੀਓ ਉਹਨੇ ਵੀਡੀਓ ਵੇਖ ਕੇ ਉਹਨੇ ਆਪ ਹੀ ਹੱਸ ਪੈਣਾ, ਕਹਿੰਦਾ ਅੱਲਾ ਮੇਰੀ ਗੱਲ ਉਹਨਾਂ ਨੂੰ ਪਤਾ ਚੱਲ ਗਈ ਹੈ।
ਸਰਦੀਆਂ ਨੂੰ ਬੋਲਦੇ ਚੱਲਦੇ ਰਿਹਾ ਕਰੋ।
ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਮਿਲਦੇ ਹਾਂ ਜੀ ਨਵੀਂ
ਮਿਲਦੇ ਹਾਂ ਜੀ ਨਵੀਂ ਵੀਡੀਓ
ਜੀ, ਨਵੀਂ ਵੀਡੀਓ 'ਚ
ਵੀਡੀਓ 'ਚ, ਰੱਬ ਰਾਖਾ।
'ਚ। ਰੱਬ
ਰੱਬ ਰਾਖਾ।